ਸਭ ਕੋ ਪੂਰਾ ਆਪੇ ਹੋਵੈ ਘਟ ਨ ਕੋਈ ਆਖੈ।
ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋ ਆਖੈ। ਸਾਰੇ ਆਪਣੇ ਆਪ ਪੂਰੇ ਨੇ ਧਰਮ। ਪ੍ਰੋਬਲਮ ਇਹ ਹੈ, ਪ੍ਰੋਬਲਮ ਜ਼ਿਆਦਾ ਧਰਮਾਂ ਦੀ ਨਹੀਂ ਹੈ। ਗੁਰਮਤਿ ਨੂੰ ਕੋਈ ਪ੍ਰੋਬਲਮ ਨਹੀਂ, ਯੂਨੀਵਰਸਿਟੀ ਨੂੰ ਕੋਈ ਪ੍ਰੋਬਲਮ ਨਹੀਂ, ਜਿੰਨੇ ਮਰਜ਼ੀ ਕਾਲਜ ਹੋਣ, ਜਿੰਨੇ ਮਰਜ਼ੀ ਸਕੂਲ ਪ੍ਰਾਇਮਰੀ ਹੋਣ। ਪ੍ਰੋਬਲਮ ਇਹ ਹੈ ਜੋ ਸਿਲੇਬਸ ਅੱਗੇ ਜਾਣਾ, ਉਹ ਸਿਲੇਬਸ ਥੱਲੇ ਵਾਲੇ ਨਹੀਂ ਪੜਾਉਂਦੇ। ਸਿਲੇਬਸ ਯੂਨੀਵਰਸਿਟੀ ਵਾਲਾ ਹੋਣਾ ਚਾਹੀਦਾ। ਜੇ ਪੜ੍ਹਾਈ ਹੋ ਤੁਸੀਂ ਗਲਤ ਪੜ੍ਹਾ ਰਹੇ ਹੋ, ਅੱਗੇ ਕਿਵੇਂ ਜਾਣਗੇ? ਧਰਮ ਦੀ ਕੋਈ ਯੂਨੀਵਰਸਿਟੀ ਨਹੀਂ ਬਣੀ ਕਿ ਉੱਤੋਂ ਸਿਲੇਬਸ ਇੱਕ ਆਵੇ, ਸਾਰੇ ਉਹੀ ਪੜਾਉਣ। ਭੇਖ ਉਹਨਾਂ ਦੇ ਜਿਹੇ ਜਿਹੇ ਆਪਣੇ ਦੇਸ਼ ਦੇ ਅੱਡ ਅੱਡ ਹੋਣ ਪਏ ਹੋਣ, ਖਾਣ ਪਾਣ ਆਪਣੇ ਆਪਣੇ ਦੇਸ਼ ਦੇ ਅੱਡ ਅੱਡ ਹੋਣ ਪਏ ਹੋਣ। ਇਹ ਦਸਮ ਪਾਤਸ਼ਾਹ ਨੇ ਸਾਰੀ ਛੂਟ ਦਿੱਤੀ ਹੋਈ ਹੈ ਉਹ 'ਚ। ਇਹ ਵਿਆਖਿਆ ਉੱਥੇ ਕੀਤੀ ਹੋਈ ਹੈ ਸਾਰੀ। ਉਹ ਦੇ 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 ਭੇਖ ਨੇ ਪ੍ਰਭਾਵ ਹੈ ਉਹਨਾਂ ਦੇ, ਇਹਦੇ ਨਾਲ ਕੋਈ ਨਹੀਂ ਫਰਕ ਪੈਂਦਾ। ਪਰ ਇੱਕ ਸਿਲੇਬਸ ਹੋਵੇ। ਹੁਣ ਅਸੀਂ ਦੂਈ ਪੜ੍ਹਾਈ ਪੜ੍ਹਾਉਂਦੇ ਹਾਂ ਬੀਏ ਦੀ, ਉੱਥੇ ਅਸੀਂ ਕਾਹਦੇ ਨਹੀਂ ਕਰਦੇ। ਕੋਈ ਕਹਿੰਦਾ ਵੀ ਮੱਛੀ ਕਿਉਂ ਖਾਂਦੇ ਹੋ, ਆਹ ਚੀਜ਼ ਕਿਉਂ ਖਾਂਦੇ ਹੋ? ਖਾਣ ਪੀਣ ਤੇ ਬੈਨ ਲੱਗਿਆ ਹੋਇਆ ਉੱਥੇ। ਕਦ ਫਿਰ ਇੱਥੇ ਕਾਹਦੇ ਲਾਉਣੇ ਹੋ ਤੁਸੀਂ ਬੈਨ? ਜਿਨ੍ਹਾਂ ਨੇ ਬੈਨ ਲਾਇਆ ਆਪ ਕੌਣ ਨੇ? ਉਹ ਮੂਰਖ ਪੰਡਤ। ਬੈਨ ਲਾਉਣ ਵਾਲਾ ਕੌਣ ਹੈ? ਮੂਰਖ ਪੰਡਤ। ਹਿਕਮਤ ਹੁੱਜਤ, ਇਹ ਜਿਹੜੇ ਬੈਨ ਲੱਗੇ ਨੇ ਹਿਕਮਤ ਹੈ ਹੀ ਹਿਕਮਤ ਹੈ। ਇਹ ਚੀਜ਼ ਖਾਣ ਨਾ ਹੋ ਜਾਂਦਾ, ਇਹ ਚੀਜ਼ ਖਾਣ ਨਾ ਹੋ ਜਾਂਦਾ। ਪੰਡਤ ਵਿੱਚ ਦਇਆ ਕਿਉਂ ਨਹੀਂ ਆਈ? ਸੰਤਾਂ 'ਚ ਦਇਆ ਕਿਉਂ ਨਹੀਂ ਹੈ? ਤੁਹਾਡੀ ਦਇਆ ਕਿੱਥੇ ਚਲੀ ਗਈ? ਨਿਰਦਈ ਤਾਂ ਇਹ ਨੇ ਸਿੱਧ ਕਸਾਈ, ਦਇਆ ਬਿਨ ਸਿੱਧ ਕਸਾਈ। ਤੁਹਾਡੀ ਦਇਆ ਕਿੱਥੇ ਚਲੀ ਗਈ? ਜਿਨ੍ਹਾਂ ਨੇ ਇੰਨੇ ਇੰਨੇ ਪੈਸੇ ਇਕੱਠੇ ਕਰਕੇ, ਅਰਬਾਂ ਖਰਬਾਂ ਰੁਪਈਏ ਇਕੱਠੇ ਕਰਕੇ ਖਜ਼ਾਨੇ ਭਰ ਕੇ ਰੱਖ ਲਏ, ਪਬਲਿਕ ਭੁੱਖੀ ਮਰਦੀ ਹੈ। ਉਹ ਧਾਰਮਿਕ ਆਦਮੀ ਨੇ, ਉਹ ਤਾਂ ਕਸਾਈ ਨੇ। ਧਰਮ ਕਿੱਥੇ ਨੇ? ਪਬਲਿਕ ਖਾਤਰ ਕੀ ਕੀਤਾ ਉਹਨਾਂ? ਕੋਈ ਪਰਮੇਸ਼ਰ ਦਾ ਖਜ਼ਾਨਾ ਵੀ ਹੈ ਜਿਹੜਾ ਲੁਕੋਇਆ ਹੋਵੇ ਉਹਨਾਂ ਦੁਨੀਆ ਤੇ, ਕੋਈ ਹੈ ਖਜ਼ਾਨਾ? ਪਾਣੀ ਦਾ ਖਜ਼ਾਨਾ ਤੁਹਾਨੂੰ ਦਿੱਤਾ ਹੋਇਆ, ਪੀਓ। ਹਵਾ ਦਾ ਖਜ਼ਾਨਾ ਤੁਹਾਨੂੰ ਦਿੱਤਾ ਹੋਇਆ, ਸੂਰਜ ਸਾਰਿਆਂ ਦੇ ਸਾਹਮਣੇ ਕੋਲ ਲੁਕੋ ਕੇ ਵੀ ਰੱਖਿਆ ਹੋਇਆ ਹੈ। ਮੌਸਮ ਨੇ ਉਹ ਤੁਹਾਡੇ ਕੋਲ ਆ ਜਾਂਦੇ ਨੇ, ਫਲ ਫਰੂਟ ਪੈਦਾ ਹੁੰਦਾ ਤੁਸੀਂ ਖਾ ਲੈਂਦੇ ਹੋ। ਜਿਹੜੇ ਕੋਈ ਹੱਥ ਲਾ ਲੈਂਦਾ ਉਹ ਜ਼ਿਆਦਾ ਹੋ ਜਾਂਦਾ। ਉਹਨੇ ਨਹੀਂ ਲੁਕੋ ਕੇ ਰੱਖਿਆ ਕੁਛ। ਇਹ ਜਿਹੜੇ ਧਾਰਮਿਕ ਨੇ ਦੂਏ ਕਾਹਦੇ ਲੁਕੋ ਕੇ ਰੱਖਦੇ ਨੇ?
ਇਹ ਲੁਕੋ ਕੇ ਕਿਉਂ ਰੱਖਦੇ? ਇਹ ਉਹਦੀ ਨਕਲ ਕਰਨ, ਜਿਹਦੀ ਗੱਲ ਕਰਦੇ ਨੇ, ਜਿਹਨੂੰ ਇਹ ਮੰਨਦੇ ਨੇ, ਉਹਦੀ ਨਕਲ ਕਰਨ, ਉਹਦੇ ਵਰਗਾ ਸੁਭਾਅ ਬਣਾਉਣ। ਇਹ ਲੁਕੋ ਕੇ ਰੱਖਦੇ ਨੇ, ਉਹ ਕੋਈ ਲੁਕੋ ਕੇ ਰੱਖਦਾ ਨਹੀਂ, ਇਹ ਤਾਂ ਉਹਦੇ ਵਿਰੋਧੀ ਨੇ। ਫਿਰ ਇਹ ਨੁਕਤਾ ਹੈ ਇੱਕ ਭਗਤਾਂ ਦਾ। ਭਗਤਾਂ ਨੇ ਕੁਝ ਵੀ ਜਮ੍ਹਾਂ ਨਹੀਂ ਕੀਤਾ, ਕੁਝ ਵੀ ਲੁਕੋ ਕੇ ਨਹੀਂ ਰੱਖਿਆ। ਜਿਹੜੇ ਜਮ੍ਹਾਂ ਕਰਦੇ ਨੇ, ਅਰਬਾਂ ਖਰਬਾਂ ਰੁਪਈਏ ਦੇ ਮੰਦਰ ਬਣਾਉਂਦੇ ਨੇ, ਉਹ ਕਸਾਈ ਨੇ, ਧਾਰਮਿਕ ਬੰਦੇ ਨਹੀਂ ਹੈ। ਦਇਆ ਬਿਨ ਸਿੱਧ ਕਸਾਈ। ਉਸ ਏਰੀਏ 'ਚ ਲੋਕ ਭੁੱਖ ਨਾਲ ਮਰਦੇ ਹੋਣ, ਉਹ ਅਰਬਾਂ ਖਰਬਾਂ ਰੁਪਈਏ ਮੰਦਰਾਂ ਤੇ ਲਾਉਂਦੇ ਹੋਣ, ਤੇ ਕਸਾਈ ਦੀ ਹੋਰ ਕੀ। ਉਸ ਏਰੀਏ ਦੇ ਲੋਕ ਦਵਾਈ ਤੇ ਬਿਨਾਂ ਮਰਦੇ ਹੋਣ, ਬਾੜ ਪੀੜਤ ਰੋਟੀਆਂ ਨਾਲ ਮਰਦੇ ਹੋਣ, ਉਹ ਅਰਬਾਂ ਖਰਬਾਂ ਰੁਪਈਏ ਲਈ ਬੈਠੇ ਹੋਣ ਮੰਦਰਾਂ ਦੇ ਨਾਂ ਤੇ, ਰੱਬ ਦੇ ਨਾਂ ਤੇ। ਅਜੀਬ ਕਿਹਦੇ ਨੇ? ਰੱਬ ਦੇ ਨਹੀਂ ਹੈ ਇਹ ਕਿਹਦੇ ਨੇ? ਉਹ ਰੱਬ ਦੇ ਪੈਸੇ ਉੱਤੇ ਲਾ ਦਿਓ, ਉਹਦੇ ਜੀ ਨੇ ਸਾਰੇ। ਨਾਲੇ ਤੁਸੀਂ ਕਹਿੰਦੇ ਹੋ ਸਾਰੇ ਉਹਦੇ ਜੀ ਨੇ, ਤੇ ਸਾਰੇ ਕਸਾਈ ਨੇ। ਦਇਆ ਬਿਨ ਸਿੱਧ ਕਸਾਈ। ਉਹਨੇ ਕੀ ਲੁਕੋ ਕੇ ਰੱਖਿਆ? ਤੁਸੀਂ ਲੁਕੋ ਕੇ ਉਹਦੇ ਨਾਂ ਤੇ ਕਿਉਂ ਰੱਖਦੇ ਹੋ? ਉਹ ਨਾਂ ਉਹਦਾ ਵਰਤਦੇ ਹੋ, ਲੁਕੋ ਕੇ ਰੱਖਦੇ ਹੋ। ਉਹਨੇ ਤਾਂ ਕੋਈ ਨਹੀਂ ਲੁਕੋ ਕੇ ਰੱਖਿਆ। ਜਿਹੜਾ ਲੁਕੋ ਕੇ ਰੱਖਿਆ ਉਹਨੂੰ ਟੋਲ ਲਓ। ਪੈਟਰੋਲ ਅਸੀਂ ਟੋਲ ਲਿਆ ਪਿਆ ਸੀ, ਤੁਸੀਂ ਉਹ ਵਰਤਿਆ? ਜੇ ਤੁਸੀਂ ਵਰਤਿਆ, ਪੋਲਿਊਸ਼ਨ ਤੋਂ ਤੁਹਾਡੇ ਖਾਤਰ ਹੀ ਹੈ, ਉਹਦੇ ਖਾਤਰ ਤਾਂ ਹੈ। ਭਾਈ ਜਿਹੜੀ ਚੀਜ਼ ਅਸੀਂ ਵਰਤਦੇ ਹਾਂ, ਅਸੀਂ ਦੇਖਣਾ ਉਹਦਾ ਸਾਡਾ ਨੁਕਸਾਨ ਕੀ ਹੈ, ਫਾਇਦਾ ਕੀ ਹੈ। ਐਨੀ ਐਨੀ ਤਾਂ ਅਕਲ ਦਿੱਤੀ ਹੈ ਸਾਨੂੰ। ਜਿੱਥੇ ਖਰਚ ਕਰਦੇ ਨੇ ਰੁਪਈਏ, ਉਹ ਵੀ ਗਲਤ ਹੈ। ਕਾਲਜ ਬਣਾਤੇ ਜਿਹੜੇ ਇਹਨਾਂ ਨੇ ਕਾਲਜ ਬਣਾਏ ਨੇ ਗੁਰਦੁਆਰੇ ਵਾਲਿਆਂ ਨੇ, ਜਿਹੜੇ ਉੱਥੋਂ ਨਿਕਲਦੇ ਨੇ ਮੁੰਡੇ ਪੜ੍ਹ ਕੇ, ਉਹ ਘੱਟ ਬੇਈਮਾਨ ਨੇ, ਦੂਜੇ ਕਾਲਜਾਂ ਵਾਲੇ ਵੱਧ ਬੇਈਮਾਨ ਨੇ। ਜੇ ਇਹਨਾਂ ਵਾਲੇ ਵੀ ਓਨੇ ਹੀ ਕਰਪਸ਼ਨ ਕਰਪਟ ਨੇ ਜਾ ਕੇ ਬਾਹਰ, ਉਹਨਾਂ ਵਾਲੇ ਵੀ ਉਹ ਨੇ, ਫਿਰ ਇਹ ਕਰਪਸ਼ਨ ਕਿਉਂ ਪੈਦਾ ਕੀਤੀ? ਇਹਨਾਂ ਲੋਕਾਂ ਦੇ ਰੁਪਈਆ ਕਿਉਂ ਖਰਚ ਕੀਤਾ ਤੁਸੀਂ? ਗੁਰੂ ਘਰ ਦੀ ਮਾਇਆ ਨਾਲ ਤੁਸੀਂ ਡਾਕੂ ਬਣਾਤੇ। ਡਾਕੂਆਂ ਵਾਸਤੇ ਮਾਇਆ ਖਰਚ ਕੀਤੀ, ਸੰਗਤ ਵਾਸਤੇ ਕੀਤੀ, ਗਰੀਬ ਵਾਸਤੇ ਨਹੀਂ ਕੀਤੀ, ਡਾਕੂਆਂ ਵਾਸਤੇ ਕੀਤੀ। ਵੱਡੇ ਡਾਕੂ ਬਣਾਤੇ। ਕਿਆ ਤੁਸੀਂ ਕਹੋ ਵੀ ਸਾਡੇ ਕਾਲਜਾਂ 'ਚ ਪੜ੍ਹੇ ਹੋਏ ਜਿਹੜੇ ਬੰਦੇ ਨੇ, ਉਹ ਦੂਜਿਆਂ ਨਾਲੋਂ ਉਹਨੇ ਚਾਹੇ ਗੁਣ ਜ਼ਿਆਦਾ ਸੀ।
ਜੇ ਉਹਨਾਂ ਦੇ ਦਾੜੀ ਕੇਸ ਲੰਬੇ ਨੇ, ਤੇਲ ਮਹਿੰਗਾ ਹੋ ਜੂ, ਹੋਰ ਕੀ ਹੋਊਗਾ? ਸਾਬਣ ਮਹਿੰਗਾ ਹੋ ਜੂ, ਜ਼ਿਆਦਾ ਸਾਬਣ ਲਾਉਣਗੇ, ਹੋਰ ਕੀ ਕਰਨਗੇ? ਇਹਦੇ ਨਾਲ ਨਹੀਂ ਫਰਕ ਪੈਣਾ। ਫਰਕ ਪਊ ਅੰਦਰੋਂ, ਕਹੇ ਜਿਹੜੇ ਕਾਲੇ ਨੇ ਅੰਦਰੋਂ ਜਾਂ ਠੀਕ ਨੇ ਅੰਦਰੋਂ, ਇਹਦੇ ਨਾਲ ਕੀ ਫਰਕ ਪਊ? ਤੁਸੀਂ ਜਿਹੜੇ ਕਾਲਜਾਂ ਤੇ ਗੁਰੂ ਘਰ ਦੇ ਪੈਸੇ ਖਰਚ ਕਰ ਰਹੇ ਨੇ, ਉਹ ਬੰਦੇ ਕਹੇ ਜੇ ਨੇ ਦੋਇਆਂ ਨੂੰ ਅਲੱਗ ਜੇ ਨਹੀਂ ਹੈ ਤਾਂ ਕਾਲਜ ਬੰਦ ਕਰ ਦਿਓ। ਫਿਰ ਉਹਨਾਂ ਕਹੋ ਕਿਤੇ ਦਫਾ ਹੋ, ਕਿਤੇ ਕੋਈ ਪੜ੍ਹੇ ਕਿਤੇ ਨਾ ਪੜ੍ਹੇ, ਸਰਕਾਰ ਦਾ ਕੰਮ ਹੈ ਪੜ੍ਹਾਉਣਾ। ਪ੍ਰਾਈਵੇਟ ਸਕੂਲ ਆਪੇ ਖੋਲ ਲੈਣਗੇ ਲੋਕ ਕਾਲਜ। ਉਹ ਪੈਸੇ ਤੁਸੀਂ ਉੱਥੇ ਪੈਦਾ ਕਰੋ ਜਿੱਥੇ ਇਮਾਨਦਾਰੀ ਪੈਦਾ ਹੋਵੇ। ਇਮਾਨਦਾਰ ਅਸੀਂ ਪੈਦਾ ਕਿਵੇਂ ਕਰਨੇ ਨੇ, ਗੁਰਮੁਖ ਕਿਵੇਂ ਪੈਦਾ ਕਰਨੇ ਨੇ, ਅੱਗੇ ਸਿੱਖੀ ਨੂੰ ਕਿਵੇਂ ਵਧਾਉਣਾ, ਉਹਨਾਂ ਤੇ ਲਾਓ ਪੈਸੇ। ਜਾਂ ਫਿਰ ਨਹੀਂ ਤੁਹਾਡੇ ਕੋਲੇ ਹੁੰਦਾ, ਬਿਲਕੁਲ ਅੱਤ ਗਰੀਬ ਨੇ ਜਿਹੜੇ, ਉਹਨਾਂ ਤੇ ਲਾਈ ਜਾਓ। ਦਵਾਈ ਤੋਂ ਮਰਦਾ ਕੋਈ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਉਹ ਉਹਨਾਂ ਦੇ ਮਿਸ਼ਨਰੀ ਚੰਗੇ ਨੇ, ਹੁਣ ਅੰਗਰੇਜ਼ ਚੰਗੇ ਨੇ। ਦੂਜੇ ਮੁਲਕਾਂ 'ਚ ਜਾ ਕੇ ਉਹ ਦੇਖੋ ਕਿੱਥੇ ਕਿੱਥੇ ਜਾਂਦੇ ਨੇ। ਗੁਰੂ ਘਰ ਦਾ ਪੈਸਾ ਨਾ, ਗਰੀਬ ਦਾ ਮੂੰਹ ਹੈ ਗੁਰੂ ਦੀ ਗੋਲਕ। ਇਹਨਾਂ ਨੇ ਕੀ ਕੀਤਾ ਗੁਰੂ ਦੀ ਗੋਲਕ ਦਾ? ਅਮੀਰ ਦੇ ਸਿਰ ਤੇ ਕਲਗੀ। ਕਾਹਦੀ ਕਲਗੀ? ਐਸਡੀਓ ਦੀ ਕਲਗੀ। ਐਸਡੀਓ ਬਣਾਤਾ ਨਾ ਕਾਲਜ ਚੋਂ ਪੜ੍ਹਾ ਕੇ, ਕਲਗੀ ਹੋਰ ਲਾਤੀ ਉੱਤੇ। ਪਹਿਲੇ ਅਮੀਰ ਹੈ ਉਹ ਤਾਂ। ਇਹ ਨਹੀਂ ਸੀ ਚਾਹੀਦਾ। ਇਹ ਪ੍ਰਮਾਣ ਨਹੀਂ ਹੈ, ਦਰਗਾਹ 'ਚ ਪ੍ਰਮਾਣ ਨਹੀਂ ਹੈ। ਇਹਦਾ ਹਿਸਾਬ ਇਹਨੂੰ ਹੁਣੇ ਦੇਣਾ ਪੈ ਜਾਣਾ ਛੇਤੀ, ਦਿੰਦੇ ਹੀ ਰਹੇ। ਇਹ ਨਹੀਂ ਗੱਲ। ਗੁਰੂ ਤੋਂ ਪੁੱਛੋ, ਬਾਣੀ ਤੋਂ ਪੁੱਛੋ। ਗੁਰੂ ਬਾਣੀ ਗੁਰੂ ਹੈ, ਜੇ ਗੁਰੂ ਮੰਨਦੇ ਹੋ ਤਾਂ ਪੁੱਛ ਲਓ ਕੀ ਕਰਨਾ ਚਾਹੀਦਾ। ਤੁਸੀਂ ਆਪਣੀ ਮਰਜ਼ੀ ਕਿਵੇਂ ਕਰ ਸਕਦੇ ਹੋ? ਗੁਰੂ ਦੇ ਨਾਮ ਨੂੰ ਪੈਸੇ ਆਉਂਦੇ ਨੇ, ਤੁਹਾਡੇ ਨਾਮ ਨਹੀਂ ਕੋਈ ਆਉਂਦਾ। ਜੇ ਅਸੀਂ ਗੁਰੂ ਤੋਂ ਨਹੀਂ ਪੁੱਛਦੇ, ਨਾਲੇ ਤਾਂ ਕਹਿਣਾ ਕੀਤਾ ਲੋੜੀਏ ਕੰਮ ਸੌ ਰੁਪਏ ਆਖੀਏ, ਫਿਰ ਕਾਹਦੇ ਪੜ੍ਹਦੇ ਹੋ? ਲੈਣੋਂ ਕੱਢਦੇ ਹੋ ਵਿੱਚੋਂ। ਕਪਟ ਹੈ, ਕਪਟ, ਇਹਨੂੰ ਕਹਿੰਦੇ ਨੇ ਕਪਟ। ਗੁਰੂ ਦੀ ਗੱਲ ਨੂੰ ਸੁਣ ਲੈਣਾ, ਮਨ ਚ ਕਪਟ ਹੋਣਾ, ਮੰਨਣਾ ਨਹੀਂ, ਉਹਦਾ ਪ੍ਰਚਾਰ ਨਹੀਂ ਕਰਨਾ, ਇਹ ਕਪਟ ਹੈ। ਸੱਚ ਦਾ ਪ੍ਰਚਾਰ ਨਹੀਂ ਕੀਤਾ, ਝੂਠ ਦਾ ਕੀਤਾ, ਆਪਣੀ ਮਰਜ਼ੀ ਦਾ ਪ੍ਰਚਾਰ ਕੀਤਾ, ਆਪਣੀ ਮਰਜ਼ੀ ਦਾ।
ਸਿੱਖ ਕੌਮ ਨੂੰ ਅਸੀਂ ਉੱਚਾ ਚੱਕਣਾ, ਬੇੜਾ ਗਰਕ ਕਰਤਾ। ਤੁਹਾਡੇ ਕਿੰਨੇ ਧੜੇ ਨੇ? ਨਾਲੇ ਕਹਿੰਦੇ ਸਿੱਖੀ ਹੈ ਨਹੀਂ। ਉਹ ਸਿੱਖੀ ਕਿੱਥੇ ਚਲੀ ਗਈ? ਤੂੰ ਤਾਂ ਸਿੱਖੀ ਇੰਨੇ ਕਰੋੜ ਰੁਪਈਏ ਦਾ ਬਜਟ ਹੋਵੇ, ਸਿੱਖੀ ਥੱਲੇ ਨੂੰ ਜਾਂਦੀ ਹੋਵੇ, ਕਦੇ ਜਾਂਦੀ ਹੈ? ਸਭ ਜਵਾਬ ਇਹਨਾਂ ਨੂੰ ਦੇਣੇ ਪੈਣੇ ਨੇ ਤੇ ਜਵਾਬ ਦੇਣੇ ਪੈਣੇ ਨੇ। ਹੁਣ ਤੁਹਾਡੀ ਹਾਜ਼ਰੀ ਹੋਇਆ ਕਿਉਂ ਹੋਇਆ? ਉਹਨੇ ਆਖਿਆ ਪਾਗਲ ਨਹੀਂ ਸੀ ਜਿਹੜਾ ਗੁਰਦੁਆਰੇ ਨਹੀਂ ਲਏ, ਉਹ ਬੜੇ ਸਿਆਣੇ ਸੀਗੇ, ਉਹਨੂੰ ਪਤਾ। ਉਹ ਜਿਵੇਂ ਤਰ੍ਹਾਂ ਕਹਿੰਦੇ ਨਹੀਂ ਦੇਖ ਲਿਆ ਸੀ ਐਮਰਜੈਂਸੀ ਦੇ ਬਾਅਦ, ਉਹ ਕਹਿੰਦੇ ਇਹਨਾਂ ਨੇ ਢਾਈ ਸਾਲ ਨਹੀਂ ਕੱਟਣੇ, ਢਾਈ ਸਾਲ ਨਹੀਂ ਕੱਟਣੇ ਇਹਨਾਂ ਨੇ, ਸਾਰੇ ਖੜ ਜਾਣਗੇ, ਸਾਰੇ ਖਿੜ ਗਏ ਸੀ ਵੀ ਪੂਰੇ ਪੰਜ ਸਾਲ ਨਹੀਂ ਕੱਟਦੇ ਇਹ। ਬਣ ਬਣ ਦੀ ਠੀਕਰੀ ਇਕੱਠੀ ਹੋਈ, ਭਾਨਮਤੀ ਦਾ ਕੁਨਬਾ ਵਿਖਰ ਗਿਆ ਢਾਈ ਸਾਲ ਚ, ਵਿਖਰ ਗਿਆ ਨਾ। ਇਹ ਭਾਨਮਤੀ ਦਾ ਕੁਨਬਾ ਹੀ ਹੈ ਸਾਰਾ ਵਿਖਰ ਗਿਆ। ਅਕਾਲੀ ਅਕਾਲੀ ਕੀ ਨੇ? ਭਾਨਮਤੀ ਦਾ ਕੁਨਬਾ ਹੀ, ਹੋਰ ਕੀ ਸੀ? ਝੂਠ ਇਕੱਠਾ ਹੋ ਜਾਂਦਾ, ਗੋਲਕ ਦੇ ਮੱਖੀਆਂ ਇਕੱਠੀਆਂ ਹੋ ਗਈਆਂ, ਵਿੱਚੇ ਫਸ ਗਈਆਂ। ਤਾਂ ਮਾਇਆ ਖਾਤਰ ਸੀ ਸਾਰੀ ਗੱਲ। ਉਹ ਖਾਸ ਗੁਰਦੁਆਰਿਆਂ ਤੇ ਕਿਉਂ ਗਏ? ਨਨਕਾਣੇ ਸਾਹਿਬ ਕਿਉਂ ਗਏ? ਕਿਉਂਕਿ ਉੱਥੇ ਜਾਇਦਾਦ ਸੀ ਨਾ ਜ਼ਿਆਦਾ, ਜਿੱਥੇ ਪੈਸਾ ਨਹੀਂ ਉਹ ਗੁਰਦੁਆਰੇ ਗੁਲਾਮ ਗੁਰਦੁਆਰੇ ਆਜ਼ਾਦ ਕਰਾਉਣੇ ਨੇ। ਗੋਲਕ ਦੀ ਗੱਲ ਕਰੋ ਵੀ ਕਬਜ਼ਾ ਕਰਨਾ, ਗੋਲਕ ਤੇ ਕਬਜ਼ੇ ਦੀ ਨਹੀਂ ਗੱਲ ਕਰਦੇ, ਪਾਕਿਸਤਾਨ ਦੇ ਗੁਰਦੁਆਰੇ ਦੀ ਗੱਲ ਕਰਦੇ ਕਿ ਪੈਸੇ ਨਹੀਂ ਤੇ ਗੋਲਕ ਹੈ। ਐ ਬਥੇਰੇ ਗੁਰਦੁਆਰੇ ਪਏ ਨੇ ਜਿਹਨੂੰ ਕੋਈ ਪੁੱਛਦਾ ਨਹੀਂ, ਇਤਿਹਾਸੀ ਵੀ ਉੱਥੇ ਸੇਵਾ ਕਰ ਲਓ, ਤੈਨੂੰ ਮੂੰਹ ਵੀ ਨਹੀਂ ਕਰਦੇ, ਪਿੱਠ ਕਰਕੇ ਲੰਘ ਜਾਂਦੇ ਨੇ ਅਕਾਲੀ। ਕਿ ਪਬਲਿਕ ਜਾਣਦੀ ਨਹੀਂ ਇਹਨਾਂ ਗੱਲਾਂ ਨੂੰ? ਕੌਣ ਨਹੀਂ ਜਾਣਦਾ? ਸਭ ਜਾਣਦੇ ਨੇ,
ਸਭ ਕੋ ਪੂਰਾ ਆਪੇ ਹੋਵੇ, ਘਟ ਨਾ ਕੋਈ ਆਖੈ।
ਸਾਰੇ ਆਪਣੇ ਆਪ ਪੂਰੇ ਨੇ, ਇਹ ਵੀ ਪੂਰੇ ਨੇ ਵੀ ਜੋ ਅਸੀਂ ਕਰਦੇ ਹਾਂ ਸਿੱਖੀ ਹੈ ਇਹ। ਘੱਟ ਕੋਈ ਵੀ ਨਹੀਂ ਮੰਨਦਾ। ਘੱਟ ਕਦ ਮੰਨੂਗਾ?
ਪਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆਂ ਜਾਪੈ।
ਜਾਂ ਤੋਲਿਆ ਜਾਊ ਜਾਂ ਬੱਟਾ ਪਊ ਨਾ ਪਿੱਛੇ, ਜਾਂ ਗੁਰਮਤਿ ਦਾ ਬੱਟਾ ਪੈ ਜੂ ਪਿੱਛੇ, ਪਤਾ ਲੱਗ ਜੂ ਕਿਹੜਾ ਘੱਟ ਹੈ ਕਿਹੜਾ ਵੱਧ। ਪਤ ਪਰਵਾਣਾ, ਪਰਵਾਣਾ ਕੀ ਹੁੰਦਾ? ਜਿਹੜਾ ਦਰਗਾਹ 'ਚ ਪਰਵਾਨ ਫਾਰਮੂਲਾ ਬੱਟਾ, ਦਰਗਾਹ ਤਾਂ ਆਹੀ ਪਰਵਾਨ ਹੈ ਗੁਰਬਾਣੀ। ਉਹ ਬੱਟੇ ਤੇ ਮੋਹਰ ਲੱਗੀ ਹੁੰਦੀ ਹੈ ਨਾ ਪਰਵਾਣਾ। ਭਾਈ ਪੱਥਰ ਦਾ ਕੀ ਹੈ? ਚਾਰ ਕਿੱਲੇ ਨੂੰ ਕਹਿੰਦੇ ਵੀ ਸਾਡਾ ਸੇਰ ਹੈ ਚੱਕਿਆ, ਉਹ ਤੇ ਕੋਈ ਮੋਹਰ ਹੈ। ਪਰਵਾਣਾ ਉਹ ਹੈ ਜਿਹੜੇ ਤੇ ਮੋਹਰ ਲੱਗੀ ਹੋਈ ਹੈ, ਇਹਦੇ ਤੇ ਮੋਹਰ ਲੱਗੀ ਹੋਈ ਹੈ ਬਾਣੀ ਤੇ ਸੱਚਖੰਡ ਦੀ। ਇਹ ਜਦ ਪਿੱਛੇ ਪਾਵਾਂਗੇ ਨਾ ਬੱਟਾ, ਇਹਦੀ ਪਰਖ, ਇਹ ਤੇ ਕਸੌਟੀ ਤੇ ਰਾਮ ਕਸੌਟੀ ਤੇ ਪਰਖਾਂਗੇ, ਫਿਰ ਪਤਾ ਲੱਗੂਗਾ।
ਇਹ ਕਿੱਥੇ ਖੜੇ ਨੇ, ਕੀ ਕਰਨਾ ਚਾਹੀਦਾ ਸੀ ਸਾਨੂੰ, ਅਸੀਂ ਕੀ ਕਰ ਰਹੇ ਹਾਂ ਔਰ ਕਿਉਂ ਕਰ ਰਹੇ ਹਾਂ। ਜੇ ਨਹੀਂ ਕਰ ਰਹੇ ਤਾਂ ਕਿਉਂ ਨਹੀਂ ਕਰ ਰਹੇ? ਕੀ ਪ੍ਰੋਬਲਮ ਹੈ ਤੁਹਾਨੂੰ ਗੁਰਬਾਣੀ ਦੇ ਉੱਤੇ ਨਾ ਚੱਲਣ ਦੀ? ਜਿਹਨੂੰ ਪ੍ਰੋਬਲਮ ਹੈ ਪਾਸੇ ਹਟ ਜਵੇ, ਪਾਸੇ ਹਟ ਜਵੇ। ਜਿਹੜਾ ਨਹੀਂ ਚੱਲ ਸਕਦਾ, ਕੋਈ ਗੋਡਿਆਂ 'ਚ ਖਰਾਬੀ ਹੈ, ਛੇਤੀ ਨਹੀਂ ਚੱਲ ਸਕਦਾ, ਪਾਸੇ ਹੋ ਜਵੇ। ਤੂੰ ਰਾਹ ਥੋੜੀ ਰੋਕਣਾ ਕਿਸੇ ਦਾ। ਇਹ ਧਰਮ ਸਾਈਡ ਤੋਂ ਦੀ ਨਿਕਲ ਜਾਂਦਾ ਹੁੰਦਾ। ਕੋਈ ਜ਼ਰੂਰੀ ਨਹੀਂ ਇਹਦੇ ਨਾਲ ਕੋਈ ਬਹੁਤੇ ਲੋਕ ਖੜਨੇ ਆ, ਪੈਸੇ ਹੋਣ ਜਾਂ ਇਹਦਾ ਕੋਈ ਬਹੁਤ ਜ਼ਿਆਦਾ ਨੈਟਵਰਕ ਹੋਵੇ, ਕੋਈ ਜ਼ਰੂਰੀ ਨਹੀਂ ਹੁੰਦਾ। ਭਗਤਾਂ ਦਾ ਕੋਈ ਨੈਟਵਰਕ ਨਹੀਂ ਸੀ। ਭਗਤਾਂ ਦਾ ਨਾਂ ਸੁਣ ਕੇ ਹੁਣ ਵੀ ਦਹਿਲਦੇ ਨੇ, ਦਹਿਲਦੇ ਨੇ, ਬੜੇ ਬੜੇ ਦਹਿਲ ਪੈਂਦਾ ਉਹਨਾਂ ਦੇ। ਜ਼ਰੂਰਤ ਨਹੀਂ ਕਿਸੇ ਦੀ ਭਗਤਾਂ ਨੂੰ ਇਹ ਕਹਿ ਦੇ ਨਾ ਜੀ ਉਹ ਗਲਤ ਸੀ। ਗੁਰਬਾਣੀ ਜਦ ਪ੍ਰਗਟ ਹੁੰਦਾ ਨਾ ਸੱਚ, ਸਾਰੇ ਦਹਿਲ ਜਾਂਦੇ ਨੇ। ਜੇ ਚੰਡੀ ਦੀ ਤਲਵਾਰ ਆਈ ਨਾ ਬਾਹਰ, ਦਸਮ ਪਾਤਸ਼ਾਹ ਪਤਾ ਕੀ ਲਿਖਦੇ ਨੇ? ਬੇਰ ਹਲਿਓ ਦਹਿਲਿਓ ਸੁਰ ਲੋਕ, ਜਬਾ ਦਲ ਸੁੰਭ ਸੁੰਭ ਕੇ ਦੌੜੇ। ਕੁਛ ਹੋਰ ਆਦਮੀ ਆਉਣਗੇ, ਇਹ ਚੁੱਪ ਕਰ ਜਾਣਗੇ। ਜਿਹੜੇ ਰਾਖਸ਼ੀ ਬਿਰਤੀ ਦੇ ਆਦਮੀ ਨੇ ਨਾ, ਜਿਹੜੇ ਧਰਮਾਂ ਨੂੰ ਨਹੀਂ ਮੰਨਦੇ, ਜਦ ਇਹ ਪ੍ਰਗਟ ਹੁੰਦੀ ਉਹ ਆਉਂਦੇ ਨੇ ਚਰਚਾ ਕਰਨ। ਚਰਚਾ ਤਾਂ ਉਹਨਾਂ ਨੇ ਕਰਨੀ ਹੈ, ਸ਼ੰਕਾਵਾਂ ਤਾਂ ਉਹਨਾਂ ਨੇ ਮਿਟਾਉਣੀਆਂ ਨੇ। ਇਹਨਾਂ ਨੇ ਤਾਂ ਚੁੱਪ ਕਰਨਾ ਵੀ ਸਾਡਾ ਤਾਂ ਪਰਦਾ ਖੁੱਲਦਾ। ਝੂਠ ਨਹੀਂ ਕਦੇ ਮੈਦਾਨ ਚ ਆਉਂਦਾ ਹੁੰਦਾ। ਨਾ ਮੰਨਣ ਵਾਲੇ ਆਉਂਦੇ ਨੇ, ਉਹ ਸਮਝਦੇ ਨੇ ਅਸੀਂ ਸੱਚੇ ਹਾਂ। ਜਿਹੜੀ ਕਿਤਾਬ ਲਿਖੀ ਸੀ ਆਪਾਂ ਨੇ
ਸਿੱਧ ਕੋਸ਼।
ਸਿੱਧ ਗੋਸ਼ਟ, ਟ੍ਰਿਬਿਊਨ ਅਖਬਾਰ ਔਰ ਕਮਿਊਨਿਸਟ ਪੰਜਾਬੀ ਟ੍ਰਿਬਿਊਨ, ਬਲਜੀਤ ਸਿੰਘ ਬੱਲੀ ਨੇ ਉਹ ਤੇ ਟਿੱਪਣੀ ਕੀਤੀ ਸੰਨ ਦੋ ਹਜ਼ਾਰ ਚ ਅਖਬਾਰ ਚ ਵੀ ਇਹ, ਹਾਲਾਂਕਿ ਉਹ ਵੀ ਇਹ ਕਪਾਟ ਖੋਲਣ ਵਾਲੀ ਹੈ ਗੁਰਮਤਿ ਦੇ ਪਾਂਧੂਆਂ ਦੀ। ਇਹਨਾਂ ਨੇ ਦੱਬ ਲਈ ਸਭ। ਸ਼੍ਰੋਮਣੀ ਕਮੇਟੀ ਨੇ ਜਾ ਕੇ ਮੈਂ ਕਿਹਾ ਵੀ ਆਹ ਲਾ ਦਿਓ ਤੁਸੀਂ, ਪ੍ਰਚਾਰ ਆਪੇ ਠੀਕ ਹੋ ਜੂ। ਫਿਰ ਕਹਿੰਦੇ ਕਿੰਨੇ ਦੀਆਂ ਤੁਸੀਂ ਕਿਤਾਬਾਂ ਦਓਗੇ? ਮੈਂ ਕਿਹਾ ਅਸੀਂ ਤਾਂ ਸੇਵਾ ਕਰਾਂਗੇ, ਦੋ ਸੌ ਕਿਤਾਬਾਂ ਫ੍ਰੀ। ਚਮਕੌਰ ਸਿੰਘ ਕਹੇਗਾ ਤੇ ਕਹਿੰਦੇ ਫ੍ਰੀ ਕਰ, ਤੇ ਤੈਨੂੰ ਕੀ ਪਤਾ ਇਹਨਾਂ ਨੇ ਕਿਤੇ ਲੈਣੀਆਂ, ਤੂੰ ਕੀ ਜਾਣੇ। ਇਹਨਾਂ ਨੇ ਲੈਣੀਆਂ ਨਹੀਂ ਹਨ, ਇਹਨਾਂ ਨੇ ਲਾਉਣੀਆਂ ਨਹੀਂ ਹਨ। ਇਹ ਤਾਂ ਮੇਤੋਂ ਕਹਾਉਂਦੇ ਨੇ ਕੁਝ ਵੀ ਪੈਸੇ ਕਹਿੰਦੇ ਸੀਗਾ ਇੰਨੇ ਦੀ ਨਹੀਂ ਸਾਨੂੰ ਪੁੱਗਦੀ। ਉਹ ਜਿਹੜੀ ਇਹਨਾਂ ਨੇ ਗੱਲ ਕਹਿਣੀ ਸਾਨੂੰ ਉਹਦਾ ਛੇ ਮਹੀਨੇ ਪਹਿਲਾਂ ਪਤਾ ਹੁੰਦਾ।
ਜਿਹੜੀ ਇਹਨਾਂ ਦੇ ਦਿਲ 'ਚ ਉਹ ਤਾਂ ਸਾਨੂੰ ਦੋ ਸਾਲ ਪਹਿਲਾਂ ਪਤਾ ਹੁੰਦਾ ਇਹਨਾਂ ਦੇ ਮਨ 'ਚ ਕੀ ਆ। ਉਹ ਮੈਂ ਕਿਹਾ ਇਹਨਾਂ ਨੇ ਕਦੇ ਲਾਉਣੀ ਆ, ਇਹਨਾਂ ਨੇ ਮਰਨਾ ਲਾ ਕੇ, ਇਹਨਾਂ ਦੀ ਤਾਂ ਮੌਤ ਹੈ ਇਹ। ਸੱਚ ਕੀ ਹੈ? ਝੂਠ ਦੀ ਮੌਤ। ਕੱਲ ਆਇਆ ਨਹੀਂ ਸੱਚ ਕਾਲ, ਕੂੜ ਵਰਤਿਆ, ਕੂੜ ਵਰਤਿਆ, ਸੱਚ ਪ੍ਰਗਟ ਹੋ ਮੌਤ ਹੈ ਸਾਰਿਆਂ ਦੀ। ਉਹ ਕੂੜ ਦੇ ਵਰਤਾਰੇ ਦਾ ਕਾਲ ਕੀ ਹੈ? ਸੱਚ। ਸੱਚ ਪ੍ਰਗਟ ਹੋਇਆ, ਕੂੜ ਗਿਆ। ਕਾਲ ਕਾਲ ਬੇਤਾਲ, ਬੇਤਾਲੇ ਨੇ ਇਹ ਗੁਰਬਾਣੀ ਨਾਲ ਤਾਲਮੇਲ ਕਿਉਂ ਨਹੀਂ? ਇਹ ਜਿਹੜੀ ਇਹਨਾਂ ਦੇ ਅੰਦਰ ਕਲਪਨਾ ਨਾ ਆਪਣੀ ਮਰਜ਼ੀ ਦੀ, ਉਹਦੀ ਕਾਲਖ ਲੱਗੀ ਆ, ਮਨ ਕਾਲਾ ਹੋਇਆ ਪਿਆ, ਤਾਂ ਇਹਨਾਂ ਦਾ ਤਾਲਮੇਲ ਨਹੀਂ ਹੈਗਾ। ਕਲ ਕਾਲਖ ਬੇਤਾਲ, ਗੁਰਬਾਣੀ ਨਾਲ ਤਾਲ ਕਿਉਂ ਨਹੀਂ ਚੱਲਦੀ? ਗੁਰਬਾਣੀ ਕੁਝ ਕਹਿੰਦੀ ਹੈ, ਕੁਝ ਕਹਿੰਦੇ ਨੇ। ਤਾਲ ਤਾਂ ਨਹੀਂ, ਆਪਣੀ ਮਰਜ਼ੀ ਵਾਲੀ ਜਿਹੜੀ ਕਾਲਖ ਹੈ ਨਾ, ਆਪਣੇ ਭਾਣੇ ਚੱਲਣ ਦੀ, ਆਪਣੇ ਭਾਣੇ ਆਪਣੀ ਮਰਜ਼ੀ ਨਾਲ ਗੋਲਕ ਖਰਚ ਕਰਨ ਦੀ, ਗੁਰੂ ਤੋਂ ਬਗੈਰ ਪੁੱਛੇ ਗੋਲਕ ਖਰਚ ਕਰਨ ਦੀ, ਉਹਦੇ ਨਾਲ ਇਹਨਾਂ ਦੇ ਮਨ ਕਾਲੇ ਹੋਏ ਪਏ ਨੇ, ਕਾਲਾ ਹੋਇਆ ਸਿਆਹ। ਇਹਨਾਂ ਨੇ ਸੋਚਣਾ, ਇਹਨਾਂ ਨੇ ਦੇਖਣਾ ਦਸ ਦਿਨਾਂ ਦੇ ਸਾਨੂੰ ਦੀ ਹਜ਼ਾਰ ਮੀਲ ਤੱਕ। ਉਹ ਮੈਂ ਕਿਹਾ ਇਹਨਾਂ ਨੇ ਲੈਣੀਆਂ ਨੇ ਕਿਤਾਬਾਂ, ਤੂੰ ਪਾਗਲ ਹੈ। ਜੇ ਦੋ ਸੌ ਕਹਿਣਗੇ ਆਪਾਂ ਦੇ ਦਾਂਗੇ, ਆਪਣਾ ਕੀ ਲੱਗਿਆ ਉੱਥੇ? ਉਹਦਾ ਵਿਚਾਰਾ ਉਧਰ ਲੱਗਿਆ ਸੀ ਨਾ, ਉਹੀ ਗੱਲ ਜਾਣਦਾ ਨਾ ਉਹਨਾਂ ਵਾਲੀ। ਉਹ ਮੈਂ ਕਿਹਾ ਨਾ ਲੈਣ, ਆਖਰ ਜਵਾਬ ਇਹ ਆ ਗਿਆ ਵੀ ਇਹਦੇ 'ਚ ਗਲਤੀਆਂ ਬਹੁਤ ਨੇ, ਤਾਂ ਨਹੀਂ ਠੀਕ। ਉਹ ਕਹਿੰਦਾ ਤੁਸੀਂ ਪੁੱਛੋ ਵੀ ਗਲਤੀਆਂ ਕੀ ਨੇ, ਮੈਂ ਨਹੀਂ ਪੁੱਛਣੀ, ਆਪਾਂ ਚਿੱਠੀ ਰੱਖ ਕਿਸੇ ਟਾਈਮ ਤੇ ਪੁੱਛਾਂਗੇ ਨਾ, ਚਿੱਠੀ ਉਹ ਦਿਖਾਵਾਂਗੇ ਇਹਨੂੰ ਟਾਈਮ ਤੇ, ਟਾਈਮ ਆਊਗਾ। ਇਹ ਦਸ ਸਾਲ ਦੀ ਗੱਲ, ਨੌ ਸਾਲ ਦੀ ਗੱਲ ਹੈ, ਤੇ ਸਮਾਂ ਆਊਗਾ ਚਿੱਠੀ ਦਿਖਾਉਣੀ। ਤਾਂ ਮੈਂ ਤਾਂ ਸਬੂਤ ਰੱਖਿਆ, ਮੈਨੂੰ ਪਤਾ ਹੀ ਨਾ ਇਹਨਾਂ ਨੇ ਲੈਣੀ ਆ ਨਾ ਨਾ ਇਹਨਾਂ ਨੇ ਲਾਉਣੀ ਹੈ। ਤੈਨੂੰ ਕੀ ਪਤਾ ਕਿਹੜੇ ਵੇਲੇ ਕੰਮ ਆਊ ਇਹ। ਉਹ ਵਿਚਾਰਾ ਕੀ ਜਾਣੇ ਇਸ ਗੱਲ ਨੂੰ। ਹਾਂਜੀ।